Fatehgarh Churian ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਸਾਬਕਾ ਸਰਪੰਚ ਦੇ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਨੇ। ਦੱਸਦੇ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਆਪਣੇ ਹੀ ਗਵਾਂਢ ਦੇ ਵਿੱਚ ਜਿਹੜੀ ਉਸ ਦੇ ਵੱਲੋਂ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਕਿ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਰੂਪੋਵਾਲੀ ਦੇ ਵਿੱਚ ਬੀਤੀ ਰਾਤ ਸਾਬਕਾ ਸਰਪੰਚ ਦੇ ਵੱਲੋਂ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਆਪਣੇ ਗਵਾਂਢ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਦੇ ਉੱਪਰ ਅੰਧਾਧੁੰਦ ਜਿਹੜੀ ਆ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਮੱਥੇ ਦੇ ਵਿੱਚ ਗੋਲੀ ਵੱਜਦੀ ਹੈ, ਜਿਸ ਦੀ ਹਾਲਾਤ ਗੰਭੀਰ ਦੱਸੇ ਜਾ ਰਹੇ ਨੇ। ਉੱਪਰੋਂ ਮੌਕੇ ਤੇ ਫਤਿਹਗੜ੍ਹ ਚੂੜੀਆਂ ਦੀ ਅ, ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਜਿਹੜਾ ਹੈ ਮੌਕੇ ਤੋਂ ਅ, ਪਿਸਟਲ ਦੇ ਜਿਹੜੇ ਆ ਖੋਲ ਮਿਲੇ ਨੇ। ਦੱਸਿਆ ਜਾ ਰਿਹਾ ਕਿ ਤਿੰਨ ਰੋ- ਜਿਹੜੇ ਅ, ਰੌਂਦ ਸੀਗੇ ਉਹ ਜਿੰਦਾ ਰੌਂਦ ਮਿਲੇ ਨੇ ਔਰ ਤਿੰਨ ਜਿਹੜੇ ਨੇ ਚਲੇ ਰੌਂਦ ਮਿਲੇ ਨੇ। ਉਹਨਾਂ ਨੂੰ ਰੌਂਦ ਨੂੰ ਕਬਜ਼ੇ 'ਚ ਲੈ ਕੇ ਜਿਹੜਾ ਹੈ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ।
ਇਹ ਪਲਵਿੰਦਰ ਸਿੰਘ ਸਨ of Gurdial Singh, ਸਾਬਕਾ ਸਰਪੰਚ ਆ, ਉਹਨੇ ਚਲਾਈ ਆ। ਸਾਡਾ ਬ੍ਰਦਰ ਕਰਨੈਲ ਸਿੰਘ ਹੈ, ਉਹਦੇ ਤੇ ਚਲਾਈ ਹੈ ਜੀ। ਤੇ ਇਹ ਘਰ ਬੈਠੇ ਸੀ ਆਪਣੇ, ਅਚਨਚੇਤ ਤੋਂ ਗਾਲਾਂ ਕੱਢਦੇ ਆਏ ਆ, ਉਹਨਾਂ ਹਮਲਾ ਕਰ ਦਿੱਤਾ ਵਾ। ਇਹਨਾਂ ਬਾਹਰ ਵੇਖਿਆ ਵਾ ਤੇ ਇਹਨਾਂ ਦੇ ਹੈੱਡ 'ਚ ਗੋਲੀ ਵੱਜ ਗਈ ਹੈ ਤੇ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਗ ਪਏ ਨੇ ਤੇ ਆਪਾਂ ਆਪਣੇ ਘਰ ਵੱਲੋਂ ਭੱਜ ਕੇ ਇਹਦੇ ਵੱਲ ਆਏ ਆ। ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲੱਥਪੱਥ ਹੋਏ ਸੀ। ਅਸੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਤਿਹਗੜ੍ਹ ਚੂੜੀਆਂ ਸੀ ਐਸ ਸੀ ਲੈ ਕੇ ਗਏ ਆ।